ਹਾਂਜੀ, ਗੁਰਮੁਖ ਪਿਆਰਿਓ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਜਾਣੀ ਜੋ ਆਪਣਾ ਇਹ ਚੈਨਲ ਹੈ ਨਾ, ਇਹਦਾ ਨਾਮ ਹੈ ਗੁਰਮੁਖ ਜੀਵਨ। ਗੁਰਮੁਖਾਂ ਦਾ ਜਿਹੜਾ ਜੀਵਨ ਹੈ, ਜ਼ਿੰਦਗੀ ਹੈ, ਇਹਦੇ ਵਿੱਚ ਜਿਹੜੇ ਆਪਾਂ ਵੀਡੀਓ ਪਾ ਰਹੇ ਹਾਂ, ਇਹਦੇ ਵਿੱਚ ਪ੍ਰੈਕਟੀਕਲ ਗੱਲਾਂ ਨੇ ਸੰਗਤ ਜੀ। ਸਿਰਫ ਇਹ ਚੈਨਲ ਚਲਾਉਣ ਦਾ ਇੱਕ ਸਾਧਨ ਨਹੀਂ, ਇਹਦੇ ਵਿੱਚ ਇਹ ਹੈ ਵੀ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਜਿਹੜੀ ਕਿ ਗੁਰੂ ਕੀ ਪਿਆਰੀ ਸੰਗਤ ਹੈ ਨਾ, ਉਹਨੂੰ ਕੁਛ ਮਿਲੇ। ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਨੇ, ਮਾਤਾ ਸਾਹਿਬ ਦੇਵਾ ਜੀ ਦਾ ਪਿੱਛੇ ਸਰੂਪ ਲੱਗਿਆ ਹੋਇਆ ਹੈ। ਮੈਂ ਤੁਹਾਡੇ ਨਾਲ ਕੋਈ ਕਪਟ ਨਹੀਂ ਕਰ ਰਿਹਾ, ਜਾਣੀ ਕਿ ਮੇਰਾ ਮਤਲਬ ਇਹ ਹੈ ਕਿ ਆਪ ਨੂੰ ਨਾਮ ਦਾ ਕਿਣਕਾ ਜਿੰਨੀ ਕੁ ਮੈਨੂੰ ਸੋਝੀ ਹੈ, ਮੈਥੋਂ ਬਹੁਤ ਵੱਡੀਆਂ ਉੱਚੀਆਂ ਵਾਲੇ ਅਵਸਥਾ ਵਾਲੇ ਗੁਰਸਿੱਖ ਪਏ ਨੇ। ਜੇ ਕੋਈ ਮੈਨੂੰ ਕਹੇ ਨਾ ਵੀ ਜਾਣੀ ਕਿ ਤੈਨੂੰ ਪਤਾ ਨਹੀਂ, ਇਹ ਨਹੀਂ ਵਾਹ ਨਹੀਂ, ਮੈਂ ਕਹਿਣਾ ਵੀ ਤੁਹਾਡੇ ਮੈਂ ਚਰਨਾਂ ਦੀ ਧੂੜ ਆ, ਤੁਸੀਂ ਵੀਡੀਓ ਪਾਓ, ਮੈਂ ਤੁਹਾਡੇ ਤੋਂ ਸਿੱਖੂੰਗਾ, ਮੈਂ ਨੀਵੀਂ ਪਾ ਕੇ। ਪਰ ਜਿੰਨੀ ਕੁ ਮੈਨੂੰ ਸੋਝੀ ਦਿੱਤੀ ਹੈ, ਮੈਂ ਉਹ ਜ਼ਰੂਰ ਦੱਸੂੰਗਾ ਸੰਗਤਾਂ ਨੂੰ। ਆਪ ਆਪੋ ਆਪਣੀ ਬੁੱਧ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਜਿੰਨਾ ਕੁ ਮਹਾਰਾਜ ਤੈਨੂੰ ਆਪ ਨੇ ਕਿਸੇ ਨੂੰ ਸੋਝੀ ਬਖਸ਼ੀ ਹੈ, ਓਨੇ ਕੁ ਤੈਨੂੰ ਵਰਣਨ ਕਰਦੇ ਨੇ। ਸੋ ਮੇਨ ਮੁੱਦੇ ਤੇ ਆਪਾਂ ਆਈਏ। ਸੋ ਮੈਂ ਮਨ ਵਿੱਚ ਵਿਚਾਰ ਆਈ, ਹੁਣ ਅੰਮ੍ਰਿਤ ਵੇਲੇ ਸੰਗਤ ਜੀ ਇਹ ਨਾਮ ਸਿਮਰਨ ਕਰਨ ਦਾ ਸਮਾਂ ਹੈ। ਕੁਛ ਸਮਾਂ ਮੈਂ ਥੋੜ੍ਹਾ ਜਿਹਾ ਲਾ ਕੇ ਆਇਆ ਧਿਆਨ, ਫਿਰ ਮੈਂ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਅੱਗੇ ਇੱਕ ਬੇਨਤੀ ਕੀਤੀ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਹੁਣ ਆ ਕਰਕੇ ਆਇਆ ਬੇਨਤੀ ਕਿ ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਨਾਨਕ ਪਾਤਸ਼ਾਹ, ਦਸ਼ਮੇਸ਼ ਪਿਤਾ ਮਾਤਾ ਸਾਹਿਬ ਦੇਵਾਂ ਜੀਓ, ਕਿ ਮੈਂ ਸੰਗਤਾਂ ਨੂੰ ਤ੍ਰਿਕੁਟੀ ਖੋਲ੍ਹਣ ਵਾਸਤੇ ਕੁਛ ਸਿਮਰਨ ਦੀਆਂ ਤਰੱਕੀਆਂ ਵਾਸਤੇ ਕੁਛ ਮੈਂ ਅਭਿਆਸ ਦੱਸਣਾ ਚਾਹੁੰਦਾ, ਮੈਨੂੰ ਤੁਸੀਂ ਹੁਕਮਨਾਮਾ ਫਰਮਾ ਦਿਓ, ਬਖਸ਼ਿਸ਼ ਕਰ ਦਿਓ, ਮੈਂ ਜਾਣੀ ਕਿ ਇਹ ਆਪ ਤੋਂ ਅੱਗੇ ਲਾਉਣਾ ਚਾਹੁੰਦਾ। ਫਿਰ ਜਦੋਂ ਮੈਂ ਹੁਕਮਨਾਮਾ ਲਿੱਤਾ, ਪਤਾ ਕੀ ਆਇਆ? ਭਗਤਾਂ ਦੀ ਸਦਾ ਤੂੰ ਰੱਖਦਾ ਆਇਆ ਹਰ ਜੀਉ, ਧੁਰ ਤੋਂ ਰੱਖਦਾ ਆਇਆ। ਹੁਕਮ ਆਇਆ ਹੈ, ਭਗਤਾਂ ਦੀ ਸਦਾ ਤੂੰ ਰੱਖਦਾ ਆਇਆ ਹਰ ਜੀਉ, ਧੁਰ ਤੋਂ ਰੱਖਦਾ ਆਇਆ। ਕਿ ਭਗਤਾਂ ਦੀ ਪੈਜ ਇੱਜ਼ਤ ਤੂੰ ਰੱਖਦਾ ਹੈ ਮਹਾਰਾਜ। ਮਹਾਰਾਜ ਨੇ ਕਹਿ ਤਾ ਵੀ ਤੈਨੂੰ ਵੀ ਭਗਤਾਂ ਦੀ ਅਸੀਂ ਰੱਖਾਂਗੇ, ਇੱਜ਼ਤ ਰੱਖਾਂਗੇ, ਪੈਜ ਰੱਖਾਂਗੇ। ਇਹ ਹੁਕਮਨਾਮਾ ਆਇਆ। ਸੋ ਅੱਗੇ ਜਾ ਕੇ ਅਚਿੰਤ ਕੰਮ ਕਰਿਆ ਪ੍ਰਭ ਤਿਨ ਕੇ ਜਿਨ ਹਰ ਕਾ ਨਾਮ ਪਿਆਰਾ, ਉਹਨਾਂ ਦੇ ਸਾਰੇ ਕੰਮ ਵੀ ਬਣਨਗੇ। ਸੋ ਗੱਲ ਕੀ ਹੈ, ਆਪਾਂ ਸੰਗਤ ਜੀ ਇੱਕ ਨਾ 7 ਦਿਨਾਂ ਦਾ, 7 ਦਿਨਾਂ ਦਾ ਤੁਹਾਨੂੰ ਮੈਂ ਇੱਕ ਅਭਿਆਸ ਦੱਸਣ ਲੱਗਿਆ, ਗੁਰੂ ਦੀ ਕਿਰਪਾ ਸਦਾ। ਮੈਂ ਤਾਂ ਕੌਣ ਆ, ਪਰ ਇੱਕ ਬਸ ਮੈਂ ਕਹਿਣਾ ਪੈਂਦਾ ਹੈ, ਜਾਣੀ ਨਾ ਇੱਕ ਜਰੀਆ ਇੱਕ ਮੈਂ ਕਹਿਣ ਦਾ ਆਪਦੀ ਗੱਲ।
ਤੇ ਇੱਕ ਮੈਂ ਤੁਹਾਨੂੰ ਅਭਿਆਸ ਦੱਸਣ ਲੱਗਿਆ ਸੰਗਤ ਜੀ, ਉਹ ਤੁਸੀਂ ਨਾ ਯਾਨੀ ਕਿ 3.5 ਘੰਟਿਆਂ ਦੇ ਵਿੱਚ ਹੀ, 3.5 ਘੰਟਿਆਂ ਦੇ ਵਿੱਚ ਹੀ ਤੁਸੀਂ ਬਹੁਤ ਕੁਝ ਪ੍ਰਾਪਤ ਕਰ ਲਓਗੇ ਜੇ ਵਿਧੀ ਨਾਲ ਚੱਲੋਗੇ। ਜਿਹੜੇ ਤਾਂ ਸੰਗਤ ਕੋਈ ਪਿਆਰ ਵਾਲੇ ਹੈਗੇ ਨੇ, ਕੋਈ ਸ਼ਬਦ ਦੀ ਆਰਾਧਨਾ ਕਰਦੇ ਨੇ, ਜਾਂ ਤੂੰ ਮੇਰਾ ਬਲ ਹੈ ਤਾਂ ਕਿਆ ਮੋਸ਼ੰਦਾ, ਇਹ ਸ਼ਬਦ ਜਪ ਰਹੇ ਨੇ, ਜਾਂ ਕੋਈ ਮੂਲ ਮੰਤਰ ਕਰਦੇ ਨੇ, ਜਾਂ ਜਪਜੀ ਸਾਹਿਬ ਕਰਦੇ ਨੇ, ਜਾਂ ਚੌਪਈ, ਉਹ ਕਰੀ ਜਾਓ। ਪਰ ਮੂਲ ਮੰਤਰ ਕੋਈ 40 ਮਾਲਾ ਫੇਰ ਰਿਹਾ, ਕੋਈ 35 ਮਾਲਾ। ਮੈਨੂੰ ਫੋਨ ਆਉਂਦੇ ਨੇ ਸੰਗਤ ਜੀ ਵੀ ਜਿੱਦਾਂ ਦਾ ਅਸੀਂ ਆਪਾਂ ਚੈਨਲ ਚਲਾਇਆ ਨਾ ਇਹ, ਉਹਦੇ ਦੀ ਵੀ ਇੱਕ ਬੀਬੀ ਦਾ ਫੋਨ ਆਇਆ, ਕਹਿੰਦਾ ਮੈਂ 50 ਮਾਲਾ ਰੋਜ਼ ਮੂਲ ਮੰਤਰ ਦੀਆਂ ਫੇਰਦੀ ਹਾਂ, ਬੜੀ ਆਨੰਦ ਬਣਦਾ ਕਹਿੰਦੇ ਉਹਦੇ ਦਾ, ਬਹੁਤ ਸੋਹਣੀ ਗੱਲ ਹੈ। ਤੇ ਉਹ ਆਪਦੀ ਕਰੀ ਜਾਓ। ਪਰ ਇੱਕ 3.5 ਘੰਟਿਆਂ ਤੁਹਾਨੂੰ ਮੈਂ ਇੱਕ ਲੈਸਨ ਦੇ ਰਿਹਾ ਗੁਰੂ ਦੀ ਕਿਰਪਾ ਸਦਕਾ। ਆਪਣੇ ਸਾਧ ਸੰਗਤ ਸਾਰੇ ਰਲੇ ਮਿਲੇ ਗੁਰਸਿੱਖ ਪੁੱਤਰ ਭਾਈ ਆਪਾਂ ਰਲੇ ਮਿਲੇ, ਤੇ ਮੈਂ ਕੋਈ ਵੱਡਾ ਨਹੀਂ। ਤੇ 3.5 ਘੰਟਿਆਂ ਦਾ ਇੱਕ ਤੁਹਾਨੂੰ ਮੈਂ ਲੈਸਨ, ਇੱਕ ਪਾਠ ਦੇ ਰਿਹਾ, ਹੋਮਵਰਕ। ਉਹ ਕਿਵੇਂ ਹੈ? ਤੁਸੀਂ ਨਾ ਅਭਿਆਸ ਕਰਨਾ ਹੈ ਇੱਕ ਚੀਜ਼ ਦਾ, ਤਿਰਕੁਟੀ ਖੋਲ੍ਹਣ ਵਾਸਤੇ। ਕਿਵੇਂ? ਇਹ ਜਿਵੇਂ ਜੇ ਕਿਸੇ ਨੇ ਮਾਲਾ ਲੈਣੀ ਹੈ, ਮਾਲਾ ਲੈ ਲਓ, ਪਰ ਮਾਲਾ ਦੇ ਵਿੱਚ ਆਪਾਂ ਕੀ ਹੈ, ਜਾਣੀ ਕਿ ਉਹ ਮਾਲਾ ਵੱਲ ਬਾਹਲਾ ਧਿਆਨ ਦੇਣਾ, ਫੇਰਨੀ ਹੈ ਇਸ ਤਰ੍ਹਾਂ। ਜੇ ਨਾ ਫੇਰੀ, ਜੇ ਕੋਈ ਬਿਨਾਂ ਮਾਲਾ ਤੋਂ ਕਰਨਾ ਚਾਹੇ ਬਿਨਾਂ ਮਾਲਾ ਤੋਂ ਵੀ ਕਰ ਲਓ। ਉਹ ਅਭਿਆਸ ਕੀ ਹੈ ਸੰਗਤ ਜੀ, 3.5 ਘੰਟਿਆਂ ਦਾ ਤੁਹਾਨੂੰ ਦੱਸਾਂਗਾ ਮੈਂ। ਤੁਸੀਂ ਅੱਧਾ ਘੰਟਾ ਰੋਜ਼ ਕਰਨਾ ਹੈ, ਬਸ ਅੱਧਾ ਘੰਟਾ ਰੋਜ਼ ਕਰਨਾ ਹੈ। ਹਫਤੇ ਦਾ ਪਾਠ ਹੈ ਬਸ, ਹਫਤੇ ਦਾ ਪਾਠ ਹੈ, 3.5 ਘੰਟੇ ਲੱਗਣਗੇ ਤੁਹਾਨੂੰ ਹਫਤੇ ਵਿੱਚ, ਅੱਧੇ ਘੰਟੇ ਤੋਂ ਵੱਧ ਨਹੀਂ ਕਰਨਾ। ਜੇ ਤੁਹਾਡਾ ਜੀਅ ਲੱਗਦਾ ਤਾਂ ਕਰ ਲਓ, ਪਰ ਅੱਧਾ ਘੰਟਾ। ਉਹ ਕਿਵੇਂ ਕਰਨਾ ਹੈ? ਉਹ ਦੋ ਚੀਜ਼ਾਂ ਨੇ, ਗੁਰਮੰਤਰ ਤੇ ਮੂਲ ਮੰਤਰ ਨੂੰ ਵਿਧੀ ਨਾਲ ਜਪਣਾ। ਤੁਸੀਂ ਸੰਗਤ ਜੀ, ਮੈਂ ਅੰਮ੍ਰਿਤ ਵੇਲੇ ਇਸ ਕਰਕੇ ਪਾਉਣ ਲੱਗਿਆ ਵੀਡੀਓ ਤਾਂ ਕਿ ਤੁਸੀਂ ਅੱਜ ਹੀ ਸ਼ੁਰੂ ਕਰ ਦਿਓ। ਜਦ ਤੁਸੀਂ ਉੱਠੋਗੇ, ਖੋਲੋਗੇ ਫੋਨ, ਉਹਦੇ ਵੀ ਮੇਰੀ ਵੀਡੀਓ ਪਹਿਲਾਂ ਆ ਜਾਵੇ। ਤੁਸੀਂ ਅੱਜ ਤੋਂ ਹੀ ਸ਼ੁਰੂ ਕਰ ਲਓ। ਆਪਦੇ ਜਿਹੜੇ ਪਹਿਲਾਂ ਅਭਿਆਸ ਕਰਦੇ ਆ ਮੂਲ ਮੰਤਰ ਜਾਂ ਕੋਈ ਜਪਜੀ ਸਾਹਿਬ, ਉਹ ਕਰੀ ਜਾਓ, ਪਰ ਅੱਧਾ ਘੰਟਾ ਇਹਦੇ ਵਾਸਤੇ ਕੱਢ ਲਓ। ਇਹ ਅਭਿਆਸ ਹੈ ਜਿਹੜਾ ਆਪਦਾ ਆਰਾਧਨਾ ਕਰਦੇ ਕੁਝ ਕਰੀ ਜਾਓ, ਕਿਸੇ ਕਾਰਜ ਵਾਸਤੇ ਕੋਈ ਸ਼ਬਦ ਦੀ ਸਿੱਧੀ ਕਰਦੇ ਤੁਸੀਂ ਕਰੀ ਜਾਓ, ਪਰ ਇਹ ਤ੍ਰਿਕੁਟੀ ਨੂੰ ਖੋਲ੍ਹਣ ਦਾ ਅਭਿਆਸ ਹੈ। ਆਪੋ ਆਪਦੇ ਅਲੱਗ-ਅਲੱਗ ਤਰੀਕੇ ਹੁੰਦੇ ਨੇ, ਜਿਹਨੂੰ ਕੋਈ ਹੋਰ ਨੂੰ ਗਿਆਨ ਹੈ ਭਾਈ ਆਪਦੇ ਹਿਸਾਬ ਨਾਲ ਦੱਸ ਦੇਵੇ ਸੰਗਤਾਂ ਨੂੰ ਉਹ। ਤੇ ਜਿਹੜਾ ਸਾਡਾ ਮਾਰਗ ਹੈ ਅਸੀਂ ਸੰਗਤਾਂ ਨੂੰ ਹੋਰ ਤਰ੍ਹਾਂ ਦੱਸ ਰਹੇ ਹਾਂ, ਜਾਣੀ ਕਿ ਜਿਹਦੇ 'ਚ ਰਿਜ਼ਲਟ ਤੁਹਾਨੂੰ ਮਿਲੇਗਾ। ਉਹ ਕਿਵੇਂ ਹੈ? ਤੁਸੀਂ ਇਸ ਤਰ੍ਹਾਂ ਬੈਠਣਾ ਇਸ਼ਨਾਨ ਪਾਣੀ ਕਰਕੇ, ਜੇ ਕੋਈ ਦਿੱਕਤ ਹੈ ਤਾਂ ਕੱਲੇ ਪੈਰ ਹੱਥ ਧੋ ਕੇ ਬਹਿ ਜਾਓ, ਕੋਈ ਗੱਲ ਨਹੀਂ, ਮੂੰਹ ਧੋ ਕੇ ਜਲ ਦਾ ਗਲਾਸ ਚੱਕ ਕੇ, ਕੋਈ ਗੱਲ ਨਹੀਂ, ਪਰ ਅਭਿਆਸ ਕਰੋ। ਕਿਵੇਂ ਤੁਸੀਂ ਕਰਨਾ ਹੈ? ਵਾਹਿਗੁਰੂ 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 ਵਾਹਿਗੁਰੂ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ। ਵਾਹਿਗੁਰੂ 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 ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਤਰ੍ਹਾਂ ਕਦੇ ਤੁਸੀਂ ਮੂਲ ਮੰਤਰ ਜਪਣ ਲੱਗ ਜਾਣਾ, ਕਦੇ ਵਾਹਿਗੁਰੂ ਗੁਰਮੰਤਰ ਜਪਣ ਲੱਗ ਜਾਣਾ, ਕਦੇ ਵਾਹਿਗੁਰੂ ਵਾਹਿਗੁਰੂ, ਕਦੇ ਮੂਲ ਮੰਤਰ ਇੱਕ ਓੰਕਾਰ ਸਤਨਾਮ। ਇਸ ਤਰ੍ਹਾਂ ਤੁਸੀਂ ਕਰਦੇ ਰਹੋ। ਜਿਨ੍ਹਾਂ ਨੂੰ ਮੂਲ ਮੰਤਰ ਨਹੀਂ ਆਉਂਦਾ, ਉਹ ਪਤਾ ਕੀ ਕਰੋ? ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਵਾਹਿਗੁਰੂ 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 ਵਾਹਿਗੁਰੂ। ਇਸ ਤਰ੍ਹਾਂ ਕਰੋ। ਤੁਸੀਂ ਅੱਧਾ ਘੰਟਾ ਕਰਨਾ ਸੰਗਤ ਜੀ, ਅੱਖਾਂ ਬੰਦ ਕਰ ਲੈਣੀਆਂ ਨੇ। ਅੱਖਾਂ ਬੰਦ, ਜੇ ਅੱਖਾਂ ਬੰਦ ਕਰਕੇ ਘਬਰਾਹਟ ਆਉਂਦੀ, ਅੱਖਾਂ ਖੋਲ੍ਹ ਲਓ, ਪਰ ਚਲਾਉਂਦੇ ਰਹੋ। ਇਹ ਤੁਸੀਂ ਅੱਧਾ ਘੰਟਾ ਰੋਜ਼ ਕਰੋਗੇ ਸੰਗਤ ਜੀ, ਅੱਧਾ ਘੰਟਾ ਕਰਦੇ ਕਰਦੇ ਜਦੋਂ ਤੁਹਾਡਾ ਮਨ ਨਾ ਚੁੱਪ ਹੋਣ ਨੂੰ ਕਰੇ ਵੀ ਚੁੱਪ ਹੋਣਾ, ਤਾਂ ਤੁਸੀਂ ਚੁੱਪ ਹੋ ਕੇ ਫਿਰ ਸੁਰਤੀ ਨਾਲ ਕਰਨ ਲੱਗ ਜਾਓ। ਪਹਿਲਾਂ ਬੋਲ ਬੋਲ ਕੇ, ਜਿਹਦਾ ਮਨ ਚੁੱਪ ਹੋ ਕੇ ਕਰਦਾ ਵੀ ਚੁੱਪ ਹੋ ਕੇ ਅੰਦਰੋਂ ਮੇਰਾ ਜਪ ਰਿਹਾ, ਅੰਦਰੋਂ ਚੱਲਣਾ ਚਾਹੀਦਾ ਨਾਮ ਚੁੱਪ ਹੋ ਕੇ ਬਿਨਾਂ ਜੀਭ ਹਿਲਾਏ, ਉਹ ਫਿਰ ਉਸ ਤਰ੍ਹਾਂ ਕਰੀ ਜਾਵੇ। ਕਦੇ ਬੋਲ ਕੇ, ਕਦੇ ਚੁੱਪ ਹੋ ਕੇ, ਕਦੇ ਸੁਰਤੀ ਨਾਲ, ਕਦੇ ਬੋਲ ਕੇ। ਇਹ ਤੁਸੀਂ ਅੱਧਾ ਘੰਟਾ ਸੰਗਤ ਜੀ ਜਾਣੀ ਕਿ ਕਰਨਾ, ਇਹ ਅੱਜ ਤੋਂ ਤੁਸੀਂ ਸ਼ੁਰੂ ਕਰ ਲਓ ਅੱਧਾ ਘੰਟਾ, ਤੇ ਹਫ਼ਤੇ ਨੂੰ ਫਿਰ ਮੈਂ ਤੁਹਾਡੇ ਤੋਂ ਪੁੱਛੂੰਗਾ ਵੀ ਤ੍ਰਿਕੁਟੀ ਖੋਲ੍ਹਣ ਦਾ ਹੈ ਜਿਹੜਾ ਉਹ ਕਿੰਨਾ ਕਿੰਨਾ ਨੇ ਕੀਤਾ। ਫਿਰ ਤੁਸੀਂ ਆਪਦੇ ਕਮੈਂਟਾਂ ਵਿੱਚ ਨਾ ਤੁਸੀਂ ਲਿਖਿਓ ਵੀ ਇਸ ਤਰ੍ਹਾਂ ਮੈਨੂੰ ਅਨੁਭਵ ਹੋਇਆ, ਮੈਨੂੰ ਇਸ ਤਰ੍ਹਾਂ ਹੋਇਆ, ਮੈਨੂੰ ਇਸ ਤਰ੍ਹਾਂ ਦਿੱਕਤ ਆਈ, ਫਿਰ ਸਾਰੇ ਦੱਸਿਓ। ਫਿਰ ਉਹਨਾਂ ਦੇ ਆਪਾਂ ਅੱਗੇ ਵਿਸਥਾਰ ਨਾਲ ਤੁਹਾਨੂੰ ਦੱਸਿਆ ਜਾਵੇਗਾ। ਕਿਰਪਾ ਕਰਕੇ ਇਹ ਅਭਿਆਸ ਸ਼ੁਰੂ ਕਰੋ, ਗੁਰੂ ਕਿਰਪਾ ਬਹੁਤ ਕਰੂਗਾ, ਜ਼ਰੂਰ ਕੁਛ ਨਾ ਕੁਛ ਮਿਲੂਗਾ ਤੁਹਾਨੂੰ, ਅੰਦਰੋਂ ਚਾਨਣ ਹੋਊਗਾ, ਤ੍ਰਿਕੁਟੀ ਤੁਹਾਡੀ ਖੁੱਲੂਗੀ। ਇਸ ਤਰ੍ਹਾਂ ਅਭਿਆਸ ਕਰ ਲਓ, ਨਵੇਂ ਬੰਦਿਆਂ ਵਾਸਤੇ ਬਹੁਤ ਵਧੀਆ ਚੀਜ਼ ਹੈ। ਮਹਾਰਾਜ ਤੁਹਾਡੀ ਮਿਹਨਤ ਪੱਲੇ ਪਏ। ਮੈਂ ਅਰਦਾਸ ਬੇਨਤੀ ਕਰਕੇ ਗੁਰੂ ਗ੍ਰੰਥ ਸਾਹਿਬ ਤੋਂ ਨਾ ਫੇਰ ਮੈਂ ਇਹ ਗੱਲ ਤੁਹਾਨੂੰ ਵੀਡੀਓ ਪਾਈ ਹੈ। ਗੁਰੂ ਮੈਂ ਇਸ ਤਰ੍ਹਾਂ ਜਾਣੀ ਕਿ ਬੇਨਤੀ ਕਿ ਵੀ ਗੁਰਸਿੱਖ ਸੰਗਤਾਂ ਨੂੰ ਕੁਛ ਨਾ ਕੁਛ ਮਿਲੇ। ਹਾਜ਼ਰ ਨਾਜ਼ਰ ਨੇ, ਆਪਣੇ ਵਿਚਾਲੇ ਗੁਰੂ ਖੜ੍ਹੇ ਹੈ, ਇਹਦੇ ਵਿੱਚ ਕੋਈ ਡਰਾਮੇਬਾਜ਼ੀ ਨਹੀਂ ਹੈ ਵੀ ਸੰਗਤਾਂ ਨੂੰ ਵੀਡੀਓ ਸੁਣਾਤੀ ਬਸ ਹੋਰ ਵੀਡੀਓ ਸੁਣਾਤੀ। ਕੁਛ ਨਾ ਕੁਛ ਤੁਸੀਂ ਖੱਟੋ, ਕੁਛ ਨਾ ਕੁਛ ਰਾਹ ਤੇ ਚੱਲੋ, ਮੇਰਾ ਇਹ ਮਤਲਬ ਹੈ। ਤੁਹਾਨੂੰ ਜ਼ਰੂਰ ਕਿਰਪਾ ਹੋਊਗੀ ਇਸ 'ਤੇ ਭਾਈ, ਵਿਸ਼ਵਾਸ ਕਰੋ, ਇਹ ਅਭਿਆਸ ਕਰੋ ਅੱਧਾ ਘੰਟਾ ਰੋਜ਼, ਹਫ਼ਤਾ ਕਰੋ, ਹਫ਼ਤੇ ਬਾਅਦ ਫਿਰ ਤੁਸੀਂ ਕਮੈਂਟਾਂ ਵਿੱਚ ਦੱਸਿਓ, ਮੈਂ ਵੀਡੀਓ ਬਣਾਉਂਗਾ ਵੀ ਉਹ ਕਿਵੇਂ ਤੁਸੀਂ ਜਿਹੜਾ ਕੀਤਾ ਸੀ ਉਹ ਦੱਸੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।